ਕਰਨ ਲੱਗਿਆ।
ਕਰੀਏ ਜੀ ਸ਼ੁਰੂ।
ਹਾਂਜੀ, ਬਰੀਫ ਕਰਿਓ ਜੀ, ਕੀ ਕਾਨਫਰੰਸ ਕੀਤੀ ਹੈ ਜੀ।
ਮਿਤੀ ਪੰਜ ਬਾਰਾਂ ਚੌਵੀ ਨੂੰ ਇੱਕ ਵਾਰਦਾਤ ਹੋਈ ਸੀ। ਇੱਕ ਪ੍ਰਵਾਸੀ ਨੂੰ ਕੁਛ ਬੰਦੇ ਜਿਹੜੇ ਲੁੱਟ ਖੋਹ ਕਰਦੇ ਆ, ਡੰਡੇ ਵਗੈਰਾ ਉਹਨੂੰ ਮਾਰਦੇ ਆ, ਲੇਕਿਨ ਉਹਦਾ ਐਡਰੈਸ ਨਹੀਂ ਸੀ ਆਉਂਦਾ। ਉਹ ਵੀਡੀਓ ਕਾਫੀ ਵਾਇਰਲ ਹੋਈ, ਚੰਡੀਗੜ੍ਹ ਤੱਕ ਵੀ ਪਹੁੰਚੀ, ਪਰ ਉਹ ਪਤਾ ਨਹੀਂ ਸੀ ਕੁਛ ਲੱਗਦਾ। ਤੇ ਮਿਤੀ ਛੱਬੀ ਨੂੰ ਐਸ ਐਚ ਓ ਜੋਧੇਵਾਲ ਆਪਣੀ ਪੁਲਿਸ ਪਾਰਟੀ ਨਾਲ ਰਾਤ ਗਸ਼ਤ ਕਰਦੇ ਸੀਗੇ। ਜਦੋਂ ਗਸ਼ਤ ਦੌਰਾਨ ਸ਼ਿਵਪੁਰੀ ਚੌਂਕ ਨੂਰਵਾਲਾ ਰੋਡ ਦੇ ਲਾਗੇ ਇਹਨਾਂ ਨੇ ਇੱਕ ਮੋਟਰਸਾਈਕਲ ਘੋਰਿਆ ਘੇਰਿਆ, ਜਿਹਦੇ 'ਤੇ ਤਿੰਨ ਬੰਦੇ ਸਵਾਰ ਸੀਗੇ, ਬਿਨਾਂ ਨੰਬਰ ਮੋਟਰਸਾਈਕਲ ਸੀਗਾ। ਤੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਹਨਾਂ ਕੋਲ ਪਤਾ ਲੱਗਾ ਕਿ ਇਹ ਬੰਦੇ ਲੁੱਟਾਂ ਖੋਹਾਂ ਕਰਨ ਵਾਲੇ ਹੀ ਆ, ਜਿਨ੍ਹਾਂ ਦੇ ਨਾਂ ਸੀਗੇ Deepak Kumar alias Raju son of Parampal, ਵਾਸੀ ਲੱਡੂ ਕਲੋਨੀ, ਪਿੰਡ ਕਾਸਾਬਾਦ ਮਿਹਰਬਾਨ, ਲੁਧਿਆਣਾ। ਉਮਰ ਹੈਗੀ ਹੈ ਇਹਦੀ ਛੱਬੀ ਕੁ ਸਾਲ। ਇੱਕ ਹੈਗਾ ਸੀ ਰਿਤਿਕ ਮਿਸ਼ਰਾ ਸਨ ਆਫ ਸੁਸ਼ੀਲ ਮਿਸ਼ਰਾ, ਇਹ ਕਾਲੀ ਸੜਕ ਦਾ ਰਹਿਣ ਵਾਲਾ। ਤੀਸਰਾ ਬੰਦਾ ਸੀਗਾ ਦਵਿੰਦਰ ਸਿੰਘ ਪੁੱਤਰ ਜਗਜੀਤ ਸਿੰਘ, ਨੂਰਵਾਲਾ ਰੋਡ, ਲੁਧਿਆਣਾ ਦਾ ਰਹਿਣ ਵਾਲਾ। ਤੇ ਇਹਨਾਂ ਕੋਲ ਜਿਹੜਾ ਬਿਨਾਂ ਨੰਬਰ ਮੋਟਰਸਾਈਕਲ ਤੇ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਦੇ ਖਿਲਾਫ ਐਫ ਆਈ ਆਰ ਨੰਬਰ ਇੱਕ ਸੌ ਤਰਤਾਲੀ ਛੱਬੀ ਬਾਰਾਂ ਚੌਵੀ ਨੂੰ ਤਿੰਨ ਸੌ ਚਾਰ ਦੋ, ਤਿੰਨ ਸੌ ਸੱਤ, ਇੱਕ ਸੌ ਬਾਰਾਂ ਤਿੰਨ ਪੰਜ ਬੀ ਐਨ ਐਸ ਤਹਿਤ ਥਾਣਾ ਜੋਧੇਵਾਲ ਦੇ ਵਿੱਚ ਕੇਸ ਰਜਿਸਟਰਡ ਕੀਤਾ ਗਿਆ। ਦੌਰਾਨੇ ਤਫਤੀਸ਼ ਇਹਨਾਂ ਕੋਲੋਂ ਅਸੀਂ ਤਿੰਨ ਮੋ ਚਾਰ ਮੋਟਰਸਾਈਕਲ ਹੋਰ ਰਿਕਵਰ ਕੀਤੇ ਆ ਤੇ ਬਾਰਾਂ ਮੋਬਾਈਲ ਰਿਕਵਰ ਕੀਤੇ ਗਏ ਇਹਨਾਂ।
ਤੇ ਸਰ, ਟੋਟਲ ਕਿੰਨੇ ਜਾਣੇ ਆ ਗਰੁੱਪ ਦੇ ਵਿੱਚ ਵੈਸੇ?
ਟੋਟਲ ਤਿੰਨ ਜਣੇ ਆ ਜੀ ਇਸ ਜੀ।
ਤਿੰਨੇ ਹੀ ਆ?
ਸਰ, ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ?
ਹਾਂਜੀ, ਇਹਨਾਂ ਦੇ ਵਿੱਚ ਰਿਤਿਕ ਮਿਸ਼ਰਾ ਜਿਹੜਾ ਆ, ਇਹਦੇ ਖਿਲਾਫ ਤਿੰਨ ਪਰਚੇ ਦਰਜ ਆ ਪਹਿਲੋਂ, ਤੇ ਜਿਹੜਾ ਦਵਿੰਦਰ ਸਿੰਘ ਆ, ਇਹਦੇ ਖਿਲਾਫ ਪੰਜ ਪਰਚੇ ਦਰਜ ਆ ਜੀ।
ਸਰ ਜੇ
ਤੇ ਸਰ, ਕੋਈ ਨਸ਼ੇ ਦੇ ਵੀ ਆਦੀ ਵਗੈਰਾ ਵੀ ਹੈਗੇ ਆ?
ਆ ਕਰਦੇ ਨਸ਼ੇ ਦੀ ਪੂਰਤੀ ਲਈ ਕਰਦੇ ਆ ਕੰਮ। ਇਹ ਲਾਗੇ ਜਿਵੇਂ ਥਾਣਾ ਟਿੱਬਾ ਆ, ਮਿਹਰਬਾਨ ਆ, ਇਸ ਏਰੀਏ ਦੇ ਵਿੱਚ ਇੱਧਰ ਜੋਧੇਵਾਲ ਦੇ ਇੱਧਰ ਵਾਰਦਾਤਾਂ ਕਰਦੇ ਸੀ।
ਸਰ ਜਿਹੜੀ ਵਾਰਦਾਤ ਇਹਨਾਂ ਵੱਲੋਂ ਕੀਤੀ ਗਈ ਹੈ ਯੁਵਕ ਦੇ ਨਾਲ ਡੰਡਿਆਂ ਨਾਲ ਮਾਰਕੁੱਟ ਦੀ, ਉਹ ਕਿਹੜੀ ਜਗ੍ਹਾ ਦੀ ਹੈ, ਕੁਛ ਇਹ ਵੀ ਪਤਾ ਲੱਗਿਆ?
ਉਹ ਉਹ ਸ਼ਿਮਲਾ ਕਲੋਨੀ ਦੀ ਨਿਕਲੀ ਹੈ ਜੀ, ਮੁਹੱਲਾ ਸ਼ਿਮਲਾ ਕਲੋਨੀ, ਕੈਲਾਸ਼ ਨਗਰ।
ਤੇ ਉਹ ਯੁਵਕ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਹੋਵੇ ਪੁਲਿਸ ਨੂੰ?
ਉਹਦੀ ਸ਼ਿਕਾਇਤ ਨਹੀਂ ਨਾ ਦਿੱਤੀ ਕੋਈ, ਉਹ ਆਇਆ ਨਹੀਂ ਸੀਗੇ ਇੱਥੇ।
ਅੱਛਾ ਜੀ।
ਸਰ, ਇਹ ਤਿੰਨ ਜਾਣੇ ਹੈ ਜਾਂ ਇਹਨਾਂ ਦੇ ਨਾਲ ਕੋਈ ਹੋਰ ਵੀ ਗਰੋਹ ਦੇ ਵਿੱਚ ਬੰਦੇ ਹੋਰ ਸ਼ਾਮਲ ਵੀ ਹੈ?
ਹਾਂਜੀ, ਉਹ ਰਿਮਾਂਡ ਲਿਆ ਗਾ, ਪੁੱਛਗਿੱਛ ਤਫਤੀਸ਼ ਜਾਰੀ ਆ।
ਤੇ ਜਿਹੜੇ ਮੋਟਰਸਾਈਕਲ ਵਗੈਰਾ ਸਰ, ਇਹ ਕਿੱਥੋਂ ਕਿੱਥੋਂ ਚੋਰੀ ਹੋਏ ਆ? ਇਹ ਲੁਧਿਆਣੇ ਚੋਂ ਜਾਂ ਬਾਹਰਲੇ ਇਲਾਕਿਆਂ ਚੋਂ, ਕਿਹੜੇ ਕਿਹੜੇ ਇਲਾਕਿਆਂ ਚੋਂ?
ਨਹੀਂ, ਇਹ ਲੁਧਿਆਣੇ 'ਚ ਤਕਰੀਬਨ ਚੋਰੀ ਹੋਏ ਆ ਸਰ।
ਤੇ ਕੀ ਵਾਰਦਾਤ ਦਾ ਕੀ ਮੋਡ ਕੀ ਹੈ ਸਰ, ਕਿੱਦਾਂ ਵਾਰਦਾਤ ਕਿੱਦਾਂ ਕਰਦੇ ਨੇ ਜੀ ਇਹ?
ਬਸ ਮਤਲਬ ਇਕੱਲਾ ਬੰਦਾ ਜਾਂਦਾ ਆ, ਉਹਨੂੰ ਜਿਵੇਂ ਵੀਡੀਓ ਦੇ ਵਿੱਚ ਆਉਂਦਾ ਸੀਗਾ, ਇਹਨਾਂ ਡੰਡਾ ਹੀ ਮਾਰਦੇ ਸੀ ਉਹਨੂੰ, ਪ੍ਰਵਾਸੀ ਨੂੰ ਡੰਡੇ ਮਾਰ ਕੇ ਜਾਂ ਡਰਾ ਕੇ, ਜਿਵੇਂ ਦਾਤ ਰੱਖਿਆ ਇਹਨਾਂ ਨੇ, ਕੋਈ ਦਾਤ ਕਈਆਂ ਨੂੰ ਪੁੱਠਾ ਮਾਰ ਵੀ ਦਿੰਦੇ ਸੀ ਜਾਂ ਡਰਾ ਕੇ ਤੇ ਉਹਦੇ ਕੋਲ ਖੋਹਾਂ ਕਰਦੇ ਸੀ।
ਡੰਡੇ ਮਾਰਦੇ। ਤੇ ਸਾਰੇ ਨਸ਼ੇ ਨੁਸ਼ੇ ਕਰਦੇ ਆ ਜੀ?
ਤਕਰੀਬਨ ਨਸ਼ੇ ਦੇ ਆਦੀ ਹੈ ਇਹ ਬੰਦੇ।
ਤੇ ਹੁਣ ਪ੍ਰੈਜ਼ੈਂਟ ਇਹਨਾਂ ਦਾ ਸਰ ਕੋਈ ਅਹ, ਕੋਈ ਹੋਰ ਗਰੋਹ ਕੋਈ ਜਿੱਦਾਂ ਅੱਗੇ ਮੋਬਾਈਲ ਮੂਲ ਕਿੱਥੇ ਵੇਚਦੇ ਆ ਜਾਂ ਕੁਝ ਕਰਦੇ?
ਉਹ ਤਫਤੀਸ਼ ਚੱਲ ਰਹੀ ਹੈ ਜੀ ਅੱਗੇ। ਅੱਜ ਰਿਮਾਂਡ ਤੇ ਲਿਆਂਦੇ ਸੀਗੇ, ਪੇਸ਼ ਕਰਨੇ ਆ। ਹੁਣ ਦੁਬਾਰਾ ਰਿਮਾਂਡ ਇਹਨਾਂ ਦਾ ਹਾਸਲ ਕਰਾਂਗੇ, ਜੋ ਵੀ ਗੱਲ ਸਾਹਮਣੇ ਆਈ ਤੁਹਾਨੂੰ ਜ਼ਰੂਰ ਦੱਸੀ ਜਾਏਗੀ।
ਪ੍ਰਵਾਸੀਆਂ
ਹੋਰ ਜੀ।
ਸਰ, ਇਹ ਪ੍ਰਵਾਸੀਆਂ ਨੂੰ ਵੀ ਟਾਰਗੇਟ ਕਰਦੇ ਸੀ ਜਾਂ ਬਾਕੀਆਂ ਹੋਰਾਂ ਨੂੰ?
ਇਹਨਾਂ ਨੂੰ ਤੇ ਜਿਹੜਾ ਮਿਲਿਆ ਜੀ, ਚੋਰ ਨੂੰ ਕਿਹੜਾ ਹੈ ਜਿਹੜਾ ਉਹਨਾਂ ਨੂੰ ਪ੍ਰਵਾਸੀ ਹੋਏ, ਉਹਨਾਂ ਦਾ ਕੰਮ ਆ ਲੁੱਟ ਖੋਹ ਕਰਨੀ ਜਿਹੜਾ।